ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜਿਓ ਤੁਸੀਂ, ਮੈਂ ਯੁਵਮ ਬੇਰੀ। ਹੁਣ ਤੁਹਾਨੂੰ Ludhiana ਸ਼ਹਿਰ ਦੇ ਵਿੱਚ ਸਿਗਨਲ ਲਾਈਟਾਂ ਦੇ ਉੱਤੇ ਨਹੀਂ ਦਿਖਾਈ ਦੇਣਗੇ ਭਿਖਾਰੀ ਅਤੇ ਭਿੱਖ ਮੰਗੇ, ਨਹੀਂ ਦਿਖਾਈ ਦੇਣਗੇ ਛੋਟੇ ਛੋਟੇ ਬੱਚੇ ਮੰਗਦੇ ਹੋਏ ਤੁਹਾਡੇ ਕੋਲੋਂ, ਕਿਉਂਕਿ Ludhiana ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜਾਬ ਸਰਕਾਰ ਦੇ ਵੱਲੋਂ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀਗਾ ਜੀਵਨ ਜੋਤ ਜ਼ੀਰੋ ਦੋ ਪੁਆਇੰਟ ਜ਼ੀਰੋ। ਤੁਹਾਨੂੰ ਮੈਂ ਤਸਵੀਰਾਂ ਦਿਖਾ ਦਿੰਦਾ Ludhiana ਦੇ ਭਾਈ ਵਾਲੇ ਚੌਂਕ ਦੀਆਂ, ਜਿੱਥੇ ਕਿ ਅਕਸਰ ਹੀ ਪਿਛਲੇ ਕੁਝ ਸਮੇਂ ਤੋਂ ਪਹਿਲਾਂ ਸਮੱਸਿਆਵਾਂ ਕਾਫੀਆਂ ਚੱਲਦੀਆਂ ਪਈਆਂ ਸੀਗੀਆਂ ਕਿ ਸਿਗਨਲ ਦੇ ਉੱਤੇ ਛੋਟੇ ਛੋਟੇ ਬੱਚੇ ਜਿਹੜੇ ਕਿ ਆ ਮੰਗਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕਾਂ ਕੋਲੋਂ ਕਾਫੀ ਦਿੱਕਤ ਪਰੇਸ਼ਾਨੀਆਂ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਸੀਗਾ। ਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਹ ਇੱਕ ਪ੍ਰੋਜੈਕਟ ਚਲਾਇਆ ਚਲਾਇਆ ਗਿਆ, ਸ਼ੁਰੂਆਤ ਕੀਤੀ ਗਈ ਹੈ ਜੀਵਨ ਜੋਤ ਦੋ ਪੁਆਇੰਟ ਜ਼ੀਰੋ, ਜਿਸ ਨੂੰ ਸਮਾਈਲ ਦੇ ਨਾਮ ਤੇ ਵੀ ਜਾਣਿਆ ਜਾ ਰਿਹਾ ਵਾ। ਤੇ ਇਸੇ ਦੌਰਾਨ ਹੀ Ludhiana ਦੇ ਡੀਸੀ ਨੂੰ ਹੁਕਮ ਜਾਰੀ ਹੁਕਮ ਜਾਰੀ ਕੀਤੇ ਗਏ ਸੀਗੇ ਕਿ ਜਿੰਨੇ ਵੀ ਸਿਗਨਲ ਤੇ ਜਾਂ ਅਨਿਆ ਸਥਾਨਾਂ ਤੇ ਉੱਤੇ ਭਿਖਾਰੀ ਜਿਹੜੇ ਅਤੇ ਮੰਗਤੇ ਜਿਹੜੇ ਮੰਗਦੇ ਨੇ, ਉਹਨਾਂ ਨੂੰ ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਦਾ ਡੀਐਨਏ ਟੈਸਟ ਜਿਹੜਾ ਕੀ ਆ ਕਰਾਇਆ ਜਾਵੇ। ਉਸ ਤੋਂ ਬਾਅਦ ਜਿਹੜੇ ਕੀ ਆ ਕਾਰਵਾਈ ਵੀ ਕੀਤੀ ਗਈ Ludhiana ਦੇ ਪ੍ਰਸ਼ਾਸਨ ਦੇ ਵੱਲੋਂ। Ludhiana ਦੇ ਰੇਲਵੇ ਸਟੇਸ਼ਨ ਤੇ ਵੀ ਕਾਰਵਾਈ ਹੋਈ, ਬੱਸ ਸਟੈਂਡ ਤੇ ਕਾਰਵਾਈ ਹੋਈ, ਹੋਰ ਅਨਿਆ ਜਗ੍ਹਾਵਾਂ ਤੇ ਜਿਹੜੀ ਕੀ ਹੈ ਕਾਰਵਾਈ ਹੁੰਦੀ ਹੋਈ ਨਜ਼ਰ ਆਈ ਸੀਗੀ। ਪਰ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਸਾਰੇ ਜ਼ਿਲ੍ਹਿਆਂ ਨੂੰ ਹੁਕਮ ਹਦਾਇਤਾਂ ਦਿੱਤੀਆਂ ਗਈਆਂ, ਹਰ ਇੱਕ ਦੇ ਹਰ ਇੱਕ ਜ਼ਿਲ੍ਹੇ ਨੂੰ, ਹਰ ਇੱਕ ਡੀਸੀ ਨੂੰ ਹੁਕਮ ਦਿੱਤਾ ਗਿਆ ਕਿ ਇਹ ਜਿਹੜੀ ਪ੍ਰੋਜੈਕਟ ਹੈ, ਜਿਹੜੇ ਡੀਐਨਏ ਟੈਸਟ ਹੈ, ਇਹਨਾਂ ਦੇ ਬੱਚਿਆਂ ਦੇ ਕਰਾਏ ਜਾਣ। ਕਰਾਉਣ ਤੋਂ ਬਾਅਦ ਇਹਨਾਂ ਦੇ ਅਸਲ ਮਾਪੇ ਕਿਉਂ ਨੇ ਉਹ ਉਹ ਪਤਾ ਜਿਹੜੇ ਕੀ ਹੈ ਲੱਗ ਪਾਵੇ ਤੇ ਪਤਾ ਕੀਤਾ ਜਾਵੇ। ਫਿਰ ਤੁਹਾਨੂੰ ਦੱਸ ਦਈਏ ਕਿ ਹੁਣ ਉਹ ਬੱਚਿਆਂ ਦੇ Ludhiana ਦੇ ਸਿਵਲ ਹਸਪਤਾਲ ਦੇ ਵਿੱਚ ਟੈਸਟ ਹੋ ਰਹੇ ਨੇ। ਟੈਸਟ ਦੇ ਦੌਰਾਨ ਪੰਦਰਾਂ ਦਿਨ ਬਾਅਦ ਰਿਪੋਰਟ ਆਏਗੀ। ਰਿਪੋਰਟ ਆਉਣ ਤੋਂ ਬਾਅਦ ਉਸ ਤੋਂ ਬਾਅਦ ਪਤਾ ਚੱਲੇਗਾ ਕਿ ਅਸਲ ਉਹਨਾਂ ਦੇ ਮਾਪਿਓ ਕੌਣ ਨੇ, ਕਿਉਂਕਿ ਅਕਸਰ ਹੀ ਇੱਦਾਂ ਦੱਸਿਆ ਇੱਦਾਂ ਹੀ ਖਬਰਾਂ ਸਾਹਮਣੇ ਆਉਂਦੀਆਂ ਸੀ ਕਿ ਅਗਰ ਕਿਸੇ ਦਾ ਬੱਚਾ ਅਗਵਾ ਹੋ ਜਾਂਦਾ ਵਾ ਜਾਂ ਬੱਚਾ ਕਿਸੇ ਦਾ ਗੁੰਮ ਜਾਂਦਾ, ਉਹ ਇਹਨਾਂ ਦੇ ਹੱਥਾਂ 'ਚ ਆ ਜਾਂਦਾ ਜਾਂ ਕਿਤੇ ਗੁੰਮ ਗਵਾਉਂਦੇ ਹੋਏ ਕਿਸੇ ਦੇ ਹੱਥ ਲੱਗ ਜਾਂਦਾ ਵਾ। ਪਰ ਇਹੋ ਜਿਹੀ ਖਬਰਾਂ ਵੀ ਨਸ਼ਰ ਆਈ ਸੀ ਕਿ ਇੱਕ ਲੇਡੀ ਸੀਗੀ, ਉਹਨੇ ਅੰਮ੍ਰਿਤਸਰ ਤੋਂ ਕਿਸੇ ਦਾ ਬੱਚਾ ਚੱਕਿਆ ਸੀ, ਅੰਮ੍ਰਿਤਸਰ ਲੈ ਗਈ ਸੀਗੀ। ਉਸ ਤੋਂ ਬਾਅਦ ਜੀਆਰਪੀ ਨੇ ਉਸ ਕੇਸ ਨੂੰ ਸੋਲਵ ਕੀਤਾ ਸੀਗਾ। ਪਰ ਜਦੋਂ ਇਹੋ ਜਿਹੇ ਮਾਮਲੇ ਜਿਹੜੇ ਕਿ ਜ਼ਿਆਦਾ ਵੱਧਦੇ ਰਹੇ, ਪੰਜਾਬ ਸਰਕਾਰ ਨੇ ਇਸ ਦੇ ਉੱਤੇ ਧਿਆਨ ਦਿੱਤਾ। ਧਿਆਨ ਦੇਣ ਤੋਂ ਬਾਅਦ ਪ੍ਰੋਜੈਕਟ ਸ਼ੁਰੂ ਕੀਤਾ। ਪ੍ਰੋਜੈਕਟ ਸ਼ੁਰੂ ਕਰਨ ਤੋਂ ਬਾਅਦ ਵੱਡੀ ਕਾਰਵਾਈ ਜਿਹੜੀ ਕੀ ਹੈ, ਪਹਿਲੀ ਕਾਰਵਾਈ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲੀ, ਫਿਰ ਉਸ ਤੋਂ ਬਾਅਦ Ludhiana 'ਚ, ਫਿਰ ਉਸ ਤੋਂ ਬਾਅਦ ਜਲੰਧਰ 'ਚ, ਫਿਰ ਉਸ ਤੋਂ ਬਾਅਦ ਕਪੂਰਥਲੇ, ਫਿਰ ਉਸ ਤੋਂ ਬਾਅਦ ਵੱਖ-ਵੱਖ ਅਨਿਆ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਦਿਖਾਈ ਦੇਖਣ ਨੂੰ ਮਿਲੀ। ਤੁਹਾਨੂੰ ਦੱਸ ਦਈਏ ਕਿ ਅੱਜ Ludhiana ਦੇ ਵਿੱਚ ਇਹ ਜਿਹੜੇ ਬੱਚੇ ਰੈਸਕਿਊ ਕੀਤੇ ਨੇ, ਛੋਟੇ ਛੋਟੇ ਬੱਚੇ, ਉਹਨਾਂ ਦਾ ਡੀਐਨਏ ਟੈਸਟ ਕੀਤਾ ਕਰਾਇਆ ਜਾ ਰਿਹਾ। ਜਿਨ੍ਹਾਂ ਦੇ ਡੀਐਨਏ ਟੈਸਟ ਨਹੀਂ ਮਿਲ ਰਹੇ, ਨਹੀਂ ਮਿਲੂਗੇ, ਉਹਨਾਂ ਨੂੰ ਉਹਨਾਂ ਤੇ ਕਾਰਵਾਈ ਹੋਏਗੀ। ਜਿਨ੍ਹਾਂ ਦੇ ਜਿਨ੍ਹਾਂ ਦੇ ਬੱਚੇ ਚੱਕੇ ਹੋਣਗੇ, ਜਿਨ੍ਹਾਂ ਦੇ ਬੱਚਿਆਂ ਦੇ ਡੀਐਨਏ ਟੈਸਟ ਮਿਲਣਗੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਏਗੀ। ਲਗਾਤਾਰ ਜਿਹੜੇ ਕਿ ਪ੍ਰਸ਼ਾਸਨ ਬਾਖੂਬੀ ਡਿਊਟੀ ਨਿਭਾਉਂਦਾ ਹੋਇਆ ਦਿਖਾਈ ਦੇ ਰਿਹਾ ਵਾ। ਤੇ ਤੁਹਾਨੂੰ ਸਿਗਨਲ ਤੇ ਵੀ ਦੇਖ ਪਾ ਰਹੇ ਹੋਗੇ ਕਿ ਬਿਲਕੁਲ ਕਲੀਅਰ ਸਿਗਨਲ ਹੈ, ਕਲੀਅਰ ਕਲੀਅਰ ਸਿਗਨਲ ਹੈ। ਕੋਈ ਵੀ ਇੱਥੇ ਤੁਹਾਨੂੰ ਬੱਚਾ ਦਿਖਾਈ ਨਹੀਂ ਦੇਗਾ, ਕੋਈ ਵੀ ਤੁਹਾਨੂੰ ਇੱਥੇ ਲੇਡੀ ਅਤੇ ਪੁਰਸ਼ ਕੋਈ ਵੀ ਦਿਖਾਈ ਦਿੰਦਾ ਮੰਗਦਾ ਹੋਇਆ ਨਹੀਂ ਦਿਖਾਈ ਦੇਗਾ। ਲੋਕ ਕਾਫੀ ਸੈਟੀਸਫਾਈ ਨੇ ਇਸ ਗੱਲ ਤੋਂ, ਲੋਕ ਕਾਫੀ ਖੁਸ਼ ਨੇ, ਕਿਉਂਕਿ ਉਹਨਾਂ ਦੇ ਗੱਡੀਆਂ ਦੇ ਅੱਗੇ ਆ ਕੇ, ਉਹਨਾਂ ਦੇ ਸ਼ੀਸ਼ਿਆਂ ਦੇ ਵਾਈਪਰ ਮਾਰ ਕੇ, ਇਹ ਸਭ ਕੁਝ ਜਿਹੜੇ ਕਿ ਉਹਨਾਂ ਕੋਲੋਂ ਫੋਰਸ ਫੋਰਸਫੁਲੀ ਜਿਹੜੇ ਕੀ ਆ ਪੈਸੇ ਮੰਗੇ ਜਾਂਦੇ ਸੀਗੇ। ਪਰ ਲੋਕਾਂ ਦੇ ਵੱਲੋਂ ਵੀ ਉੱਥੋਂ ਬਾਅਦ ਚੋਂ ਨਾ ਕੀਤੀ ਜਾਂਦੀ, ਕਿਉਂਕਿ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਵਿਗਾੜਨਾ ਨਹੀਂਗਾ। ਜੇਕਰ ਇਹਨਾਂ ਨੂੰ ਪੈਸੇ ਦੇ ਤੇ ਇਹ ਹੋਰ ਵਿਗੜ ਜਾਣਗੇ, ਇਹਨਾਂ ਦੀ ਹੋਰ ਆਦਤਾਂ ਜਿਹੜੀਆਂ ਮਾੜੀਆਂ ਹੋ ਜਾਣਗੀਆਂ। ਤੇ ਇਸ ਨੂੰ ਦੇਖਦੇ ਹੋਏ ਹੀ ਸਰਕਾਰ ਦੇ ਵੱਲੋਂ ਪ੍ਰੋਜੈਕਟ ਜੀਵਨ ਜੋਤ ਚਲਾਇਆ ਗਿਆ, ਸਮਾਈਲ ਦੇ ਨਾਮ ਤੇ ਆਧਾਰ ਨਾਮ ਵੀ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋਗੇ ਕਿ ਸਿਗਨਲ ਤੇ ਬਸ ਕਿੰਨਰ ਨੇ, ਜਿਹੜੇ ਕਿੰਨਰ ਹੁੰਦੇ ਨੇ ਉਹ ਵੀ ਇਹਨਾਂ ਦੀ ਮਜਬੂਰੀ ਹੈ। ਅਸੀਂ ਗੱਲਬਾਤ ਵੀ ਕੀਤੀ ਇਹਨਾਂ ਨਾਲ ਆਫ ਕੈਮਰਾ। ਆਫ ਕੈਮਰਾ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜੇਕਰ ਵਧਾਈਆਂ ਲੈਂਦੇ ਸੀਗੇ ਪਹਿਲੇ ਜ਼ਮਾਨੇ ਦੇ ਵਿੱਚ, ਉਹ ਪਹਿਲੇ ਜ਼ਮਾਨੇ ਵਿੱਚ ਗਿਆਰਾਂ ਗਿਆਰਾਂ ਸੌ ਰੁਪਏ ਵਧਾਈਆਂ ਸਾਨੂੰ ਦਿੰਦੇ ਸੀਗੇ, ਹੁਣ ਪੰਜ ਸੌ ਦੋ ਸੌ ਵਧਾਈਆਂ ਰਹਿ ਗਈਆਂ। ਅਸੀਂ ਕਿੱਥੇ ਜਾਈਏ? ਅਸੀਂ ਵੀ ਆਪਣਾ ਢਿੱਡ ਪਾਲ ਪਾਲਣਾ ਵਾ। ਪਿੰਡ ਵਿੱਚ ਅਗਰ ਇੱਕ ਜਿਹੜੀ ਹੈ ਪੂਰੀ ਹੋ ਜਾਂਦੀ ਸੀ, ਪਰ ਹੁਣ ਇੱਕ ਇੱਕ ਬੱਚੇ ਰਹਿ ਗਏ, ਪਿੰਡ ਖਾਲੀ ਦੇ ਖਾਲੀ ਰਹਿ ਗਏ, ਸ਼ਹਿਰਾਂ ਦੇ ਵਿੱਚ ਕੋਈ ਬੁਲਾਉਂਦਾ ਜਲਾਉਂਦਾ ਨਹੀਂਗਾ। ਇਸ ਕਰਕੇ ਜਿਹੜੀ ਕਿ ਸਾਨੂੰ ਗੁਜ਼ਾਰਾ ਜਿਹੜੀ ਕਿ ਇੱਥੇ ਆ ਕੇ ਕਰਨਾ ਪੈਂਦਾ ਵਾ। ਪਰ ਇਹਨਾਂ ਦੀ ਵੀ ਇੱਕ ਮਜਬੂਰੀ ਹੈ। ਇਹਨਾਂ ਤੋਂ ਜਦੋਂ ਅਸੀਂ ਪੁੱਛਿਆ ਕਿ ਕੀ ਕੀ ਮਜਬੂਰੀ ਹੈ ਪੂਰੀ, ਕੀ ਆਖਿਰਕਾਰ ਕਾਰਨ ਹੈ ਇੱਥੇ ਮੰਗਣ ਦਾ, ਕੀ ਉਹ ਜਿਹੜੇ ਮੰਗਦੇ ਸੀਗੇ ਬੱਚੇ ਉਹ ਕੌਣ ਸੀਗੇ ਬੱਚੇ ਆਖਰਕਾਰ, ਇਹਨਾਂ ਨੇ ਸਾਨੂੰ ਆਫ ਕੈਮਰਾ ਦੱਸਿਆ ਕਿ ਜਿਹੜੇ ਬੱਚੇ ਸੀਗੇ ਉਹ ਉਹਨਾਂ ਦੇ ਮਾਪਿਓ ਉਹਨਾਂ ਕੋਲ ਮੰਗਵਾਉਂਦੇ ਸੀਗੇ, ਆਪ ਮਾਪਿਓ ਉਹਨਾਂ ਦੇ ਸਾਈਡ ਤੇ ਜਾ ਕੇ ਬਹਿ ਜਾਂਦੇ ਸੀਗੇ, ਬਹਿ ਕੇ ਬੱਚਿਆਂ ਕੋਲੋਂ, ਛੋਟੇ ਛੋਟੇ ਬੱਚਿਆਂ ਕੋਲੋਂ ਮੰਗਵਾਉਂਦੇ ਸੀਗੇ। ਪਰ ਜਦੋਂ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹਨਾਂ ਕਹਿੰਦੇ ਕਿ ਅਸੀਂ ਪਹਿਲੇ ਕਿਸੇ ਫੈਕਟਰੀ, ਨਿੱਜੀ ਫੈਕਟਰੀ 'ਚ ਕੰਮ ਕਰਦੇ ਸੀਗੇ, ਉਸ ਤੋਂ ਬਾਅਦ ਅਸੀਂ ਆਪਣੀ ਮਰਜ਼ੀ ਦੇ ਨਾਲ ਇੱਥੇ ਆਏ, ਇੱਥੇ ਆ ਕੇ ਅਸੀਂ ਲੋਕਾਂ ਤੋਂ ਮੰਗਣਾ ਸ਼ੁਰੂ ਕੀਤਾ। ਪਰ ਫਿਲਹਾਲ ਪਰ ਜਦੋਂ ਇਹ ਜੀਵਨ ਜੋਤ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਤੇ ਰੈਸਕਿਊ ਕੀਤੇ ਗਏ, ਤੇ ਕਾਫੀ ਵੱਡੇ ਖੁਲਾਸੇ ਜਿਹੜੇ ਕੀ ਹੈ ਇਹ ਆਉਣ ਵਾਲੇ ਸਮੇਂ 'ਚ ਜ਼ਰੂਰ ਹੋਣਗੇ, ਕਿਉਂਕਿ ਡੀਐਨਏ ਟੈਸਟ ਕਰਾ ਕੇ ਉਹ ਬੱਚਿਆਂ ਦਾ ਪਤਾ ਚੱਲੇਗਾ ਕਿੱਥੇ ਐਡਰੈਸ ਹੈ, ਕਿੱਥੇ ਐਡਰੈਸ ਨਹੀਂ ਹੈ, ਕਿੱਥੇ ਰਹਿੰਦੇ ਹੈ, ਕਿੱਥੇ ਨਹੀਂ ਰਹਿੰਦੇ ਹੈ। ਇਹ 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 ਜਿਹੜੇ ਕੀ ਸਾਰੀ ਰਿਪੋਰਟਾਂ ਜਿਹੜੀ ਕੀ ਹੈ ਖੁਲਾਸੇ ਹੋਣਗੇ ਆਉਣ ਵਾਲੇ ਸਮੇਂ ਵਿੱਚ। ਹੁਣ ਆਉਣ ਵਾਲੇ ਸਮੇਂ ਵਿੱਚ ਇਹ ਇਹ ਜ਼ਰੂਰ ਦੇਖਣਾ ਹੋਏਗਾ ਕਿ ਜਿਹੜੇ ਛੋਟੇ ਛੋਟੇ ਬੱਚੇ ਨੇ, ਦੋ ਦੋ ਸਾਲ ਦੇ, ਤਿੰਨ ਤਿੰਨ ਸਾਲ ਦੇ, ਦਸ ਦਸ ਸਾਲ ਦੇ ਜਾਂ ਢਾਈ ਢਾਈ ਮਹੀਨੇ ਦੇ ਜਿਹੜੇ ਬੱਚੇ ਕੰਧਿਆਂ ਤੇ ਚੱਕੇ ਹੁੰਦੇ ਨੇ, ਕਿੱਥੋਂ ਆਏ ਨੇ, ਕੌਣ ਨੇ ਉਹ, ਕਿੱਥੋਂ ਚੱਕੇ ਗਏ ਨੇ, ਜਾਂ ਕੀ ਉਹਨਾਂ ਨੂੰ ਕਿਡਨੈਪ ਕੀਤਾ ਗਿਆ ਜਾਂ ਕੀ ਉਹਨਾਂ ਨੂੰ ਸਿਖਾਇਆ ਪੜ੍ਹਾਇਆ ਗਿਆ, ਸਭ ਕੁਝ ਇਹ ਚਰਚਾ ਦਾ ਵਿਸ਼ਾ ਹੈ। ਹਾਂ, ਫਿਲਹਾਲ ਦੀ ਘੜੀ ਡੀਐਨਏ ਟੈਸਟ ਹੋ ਰਹੇ ਨੇ ਅੱਜ Ludhiana ਦੇ ਵਿੱਚ, ਪ੍ਰਸ਼ਾਸਨ ਜ਼ਿਲ੍ਹਾ ਕਰਵਾ ਰਿਹਾ ਹੈ, ਠੀਕ ਹੈ, ਤੇ ਸਾਰੇ ਜਾਰੇ ਦੇ ਕੀ ਆ ਅਲਰਟ ਤੇ ਨੇ ਸਾਰੇ ਜ਼ਿਲ੍ਹਾ ਦੇ ਅਧਿਕਾਰੀ। ਇੱਕ ਕਮੇਟੀ ਬਣਾਈ ਹੋਈ ਹੈ ਡੀਸੀ ਦੇ ਵੱਲੋਂ, ਤੇ ਹੁਣ ਲਗਾਤਾਰ ਜਿਹੜੀ ਕੀ ਹੈ ਵੱਖ-ਵੱਖ ਟੀਮਾਂ ਜਿਹੜੀ ਕੀ ਇੱਥੇ ਵੱਖ-ਵੱਖ ਏਰੀਆ ਦੇ ਵਿੱਚ ਛੱਡੂਗੇ, ਤੇ ਹੁਣ ਉਸ ਤੋਂ ਬਾਅਦ ਜਿਹੜੇ ਕਿ ਉਹਨਾਂ ਨੂੰ ਰੈਸਕਿਊ ਕਰਕੇ ਦੁਬਾਰਾ ਉਹਨਾਂ ਦੇ ਡੀਐਨਏ ਟੈਸਟ ਲਗਾਤਾਰ ਕਰਾਏ ਜਾਣਗੇ। Ludhiana ਪ੍ਰਸ਼ਾਸਨ ਵੱਲੋਂ ਇਹ ਹਦਾਇਤਾਂ ਜ਼ਰੂਰ ਦਿੱਤੀਆਂ ਗਈਆਂ ਨੇ। ਤੁਹਾਨੂੰ ਕੀ ਲੱਗਦਾ, ਕਿੰਨੀ ਕੁ ਰਾਹਤ ਮਿਲੀ ਹੈ?
ਕਿੰਨਾ ਕੁ ਵਧੀਆ ਉਪਰਾਲਾ ਸਰਕਾਰ ਦਾ, ਇਹ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਕੁਮਾਰ ਦੇ ਨਾਲ ਯੁਵਮ ਮੇਰੀ ਰਿਪੋਰਟ। ਧੰਨਵਾਦ।